ਨੂੰ ਅੱਜ ਤੁਸੀਂ ਆਪਣੇ ਨਿਵਾਸ ਤੇ ਜਿਹੜਾ ਸਨਮਾਨ ਕੀਤਾ ਸਰਕਲ ਪ੍ਰਧਾਨ।
ਅੱਜ ਬਹੁਤ ਹੀ ਮੁਬਾਰਕ ਮੌਕਾ ਹੈ। ਗੁਰੂ ਨਾਨਕ ਮਹਾਰਾਜ ਦੇ ਘਰ ਤੋਂ ਬਖਸ਼ਿਸ਼ ਹੋਈ। Shromni Akali Dal ਦੇ ਜਿਹੜੇ ਕਿ ਸਭ ਤੋਂ ਮੇਨ ਅਹੁਦੇ ਹੁੰਦੇ ਨੇ ਸਰਕਲ ਜਥੇਦਾਰ, ਅੱਜ ਸਾਡੇ 11 ਸਰਕਲ ਜਥੇਦਾਰ ਜਿਹੜੇ ਹੈਗੇ ਸੀਗੇ ਬਣਾਏ ਨੇ ਪਾਰਟੀ ਨੇ। ਸੋ ਇਹਨਾਂ ਨੂੰ ਬੁਲਾ ਕੇ ਅੱਜ ਸਨਮਾਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਵਡਭਾਗੀ ਸਮਝਦਾ ਆਪਣੇ ਆਪ ਨੂੰ, ਕਿਉਂਕਿ ਸਰਕਲ ਜਥੇਦਾਰ ਜਿਹੜੇ ਹੁੰਦੇ ਨੇ Shromni Akali Dal ਦੀ ਮੇਨ ਰੀੜ੍ਹ ਦੀ ਹੱਡੀ ਹੈ। ਸੋ ਸਾਰੇ ਸਰਕਲ ਜਥੇਦਾਰ ਸਾਹਿਬਾਨ 11 ਸਰਕਲ ਬਣਾਏ ਗਏ ਨੇ ਤੇ ਉਹ 11 ਸਰਕਲ ਜਥੇਦਾਰ ਜਿਹੜੇ ਸੀ ਅੱਜ ਆਏ ਨੇ, ਉਹਨਾਂ ਦਾ ਸਨਮਾਨ ਕੀਤਾ ਗਿਆ। ਸਾਡੇ ਜਿਹੜੇ ਯੂਥ ਅਕਾਲੀ ਦਲ ਦੇ ਵਿੱਚ ਅਹੁਦੇਦਾਰ ਬਣੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਸੋ ਮੈਂ ਵੱਡਾ ਸੁਭਾਗ ਮੈਨੂੰ ਮਿਲਿਆ ਕਿ ਮੈਂ ਇਹਨਾਂ ਸਾਰੇ ਅਹੁਦੇਦਾਰਾਂ ਨੂੰ ਸਨਮਾਨ ਕੀਤਾ। ਸੋ ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ ਉਹ ਸਾਰੇ ਇਹਨਾਂ ਸੱਜਣਾਂ ਨਾਲ ਬੈਠ ਕੇ ਸਾਂਝੇ ਕੀਤੇ ਗਏ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਸਾਡੀ ਟੀਮ ਜਿਹੜੀ ਆ ਉਹ ਬਣ ਕੇ ਤਿਆਰ ਹੋਏਗੀ। ਸਾਰੇ ਸਰਕਲ ਜਥੇਦਾਰ ਜਿਹੜੇ ਨੇ ਅੱਜ ਤੋਂ ਆਪਣੀ ਜਿਹੜੀ ਨੀਚੇ ਵਾਲੀ ਟੀਮ ਆ ਉਹਨਾਂ ਦੀ, ਉਹਨੂੰ ਟੀਮ ਨੂੰ ਤਿਆਰ ਕਰਕੇ ਪਾਰਟੀ ਦੀ ਵੱਡਾ ਬਲ ਦੇਣਗੇ। ਸੋ ਇਹਨਾਂ ਨਾਲ ਸਾਰਿਆਂ ਨਾਲ ਬੈਠ ਕੇ ਵਿਚਾਰ ਵਟਾਂਦਰੇ ਹੋਏ ਨੇ। ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ। ਪਾਰਟੀ ਨੂੰ ਅੱਜ ਜ਼ਰੂਰਤ ਹੈਗੀ ਆ ਕਿ ਕਿਉਂਕਿ ਸਾਡੀ ਜਿਹੜੀ ਮੇਨ ਬੁਨਿਆਦ ਹੁੰਦੀ ਹੈ ਉਹ ਸਰਕਲ ਜਥੇਦਾਰੀ ਹੁੰਦੀ ਹੈ, ਤੇ ਸਰਕਲ ਜਥੇਦਾਰ ਜਦੋਂ ਕੰਮ ਸ਼ੁਰੂ ਕਰਨਗੇ ਤਾਂ ਪਾਰਟੀ ਚੜ੍ਹਦੀ ਕਲਾ ਵਿੱਚ ਜਾਂਦੀ ਹੈ। ਸੋ ਇਹਨਾਂ ਸਾਰਿਆਂ ਨੇ ਆਪਣੀ ਟੀਮ ਤਿਆਰ ਕਰਨੀ ਹੈ ਤੇ 10 ਦਿਨਾਂ ਦੇ ਵਿੱਚ ਵਿੱਚ ਟੀਮ ਤਿਆਰ ਕਰਕੇ ਪਾਰਟੀ ਦੇ ਹੈੱਡ ਆਫਿਸ 'ਚ ਭੇਜੀ ਜਾਊਗੀ, ਤਾਂ ਕਿ ਜਿਹੜਾ ਕਿ ਸਾਰੇ ਅਹੁਦੇਦਾਰ ਕੰਮ ਲੱਗਣ। ਤੇ ਸਾਡੀ ਜਿਹੜੀ ਜ਼ਿਲ੍ਹੇ ਦੀ ਜਥੇਬੰਦੀ ਆ ਉਹ ਵੀ ਜਲਦੀ ਐਲਾਨ ਹੋਣ ਵਾਲੀ ਹੈ। ਜ਼ਿਲ੍ਹਾ ਪ੍ਰਧਾਨ ਬਣ ਗਏ ਤੇ ਉਸ ਤੋਂ ਬਾਅਦ ਜਿੰਨੇ ਸਰਕਲ ਜਥੇਦਾਰ ਬਣੇ ਨੇ, ਜਿਹੜੇ ਜ਼ਿਲ੍ਹੇ 'ਚ ਨਾਂ ਭੇਜੇ ਗਏ ਨੇ, ਉਹ ਵੀ 2-3 ਦਿਨਾਂ ਦੇ ਵਿੱਚ ਉਹ ਵੀ ਨਾਂ ਆ ਜਾਣੇ ਨੇ। ਫਿਰ ਇਹਨਾਂ ਦਾ ਸਾਰਿਆਂ ਦਾ ਵੱਡਾ ਸਨਮਾਨ ਕਰਾਂਗੇ। ਸੋ ਅਸੀਂ ਪਾਰਟੀ ਵੱਲੋਂ ਆਪਣਾ ਕੰਮ ਸ਼ੁਰੂ ਕੀਤਾ। ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਸਰਕਲ ਜਥੇਦਾਰ ਤੇ ਉਹਨਾਂ ਦੀ ਸਾਰੀ ਟੀਮ ਇਹ ਕੰਮ ਕਰੇਗੀ ਕਿ ਪਾਰਟੀ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਏਗੀ। ਅੱਜ ਜਿਹੜੇ ਹਾਲਾਤ ਨੇ ਪੰਜਾਬ ਦੇ ਵਿੱਚ, ਇਲਾਕੇ ਦੇ ਵਿੱਚ, ਉਹ ਬਹੁਤ ਤਰਸਯੋਗ ਬਣ ਚੁੱਕੇ ਨੇ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਪਿਛਲੇ ਸਮੇਂ ਦੇ ਵਿੱਚ Shromni Akali Dal ਨੇ, ਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਸੀ, ਅੱਜ ਉਹ ਕੰਮ ਸਾਰੇ ਢਹਿ ਢੇਰੀ ਹੋ ਰਹੇ ਨੇ। ਭਾਵੇਂ ਸੜਕਾਂ ਦਾ ਮੁੱਦਾ ਲੈ ਲਓ ਤੇ ਭਾਵੇਂ ਜਿਹੜੀਆਂ ਸਾਡੀਆਂ ਬਿਲਡਿੰਗ, ਜਿਵੇਂ ਪਸ਼ੂ ਮੰਡੀ ਬਣੀ ਸੀਗੀ ਨਾਭਾ ਦੇ ਵਿੱਚ, ਸੜਕਾਂ ਸੀਗੀਆਂ ਜਿਹੜੀਆਂ, ਤੇ ਸਾਡੇ ਸਾਂਝ ਕੇਂਦਰ, ਸੁਵਿਧਾ ਕੇਂਦਰ, ਇਹ ਸਾਰੇ ਢਹਿ ਢੇਰੀ ਹੋ ਰਹੇ ਨੇ। ਸੋ ਮੈਂ ਸਮਝਦਾ ਕਿ ਸਰਕਾਰ ਨੇ ਬਦਲਾ ਨੀਤੀ ਤੋਂ ਬਗੈਰ ਕੋਈ ਕੰਮ ਨਹੀਂ ਕੀਤਾ, ਨਾ ਲੋਕਾਂ ਦਾ ਕੋਈ ਕੰਮ ਕਰਕੇ ਦੇ ਸਕੀ ਆ। ਜਿਹੜੀਆਂ ਸੁਵਿਧਾ ਕੇਂਦਰ, ਸਾਂਝ ਕੇਂਦਰ ਬਣਾਏ ਸੀ, ਉਹਨਾਂ ਨੂੰ ਪੇਂਟ ਕਰਕੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ। ਮੁਹੱਲਾ ਕਲੀਨਿਕ ਬਣਾਉਣ ਦੇ ਨਾਲ ਜਿਹੜੇ ਡਾਕਟਰ ਤਾਂ ਇਹਨਾਂ ਨੇ ਕੋਈ ਭਰਤੀ ਨਹੀਂ ਕੀਤੇ, ਜਿਹੜੇ ਉੱਥੇ ਡਾਕਟਰ ਬਿਠਾਤੇ, ਨਾ ਤਾਂ ਹਸਪਤਾਲਾਂ ਦੇ ਹਾਲਾਤ ਮਾੜੇ ਬਣ ਗਏ। ਹਸਪਤਾਲਾਂ ਦੇ ਵਿੱਚ ਅੱਜ ਇਹ ਹਾਲਾਤ ਨੇ ਕਿ ਦਵਾਈ ਨਹੀਂ ਮਿਲਦੀ। ਇੱਕ ਇਹਨਾਂ ਨੇ ਫੈਸਲਾ ਕੀਤਾ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਕਿ ਜਿਹੜੀ ਦਵਾਈ ਹੈਗੀ ਅਸੀਂ ਅੰਦਰੋਂ ਦੇਵਾਂਗੇ। ਹੁਣ ਹਾਲਾਤ ਕੀ ਬਣ ਗਏ ਕਿ ਡਾਕਟਰ ਕੋਲ ਦਵਾਈ ਹੈ ਨਹੀਂ ਅੰਦਰ, ਉਹ ਡਾਕਟਰ ਦਵਾਈ ਬਾਹਰੋਂ ਪਰਚੀ ਲਿਖ ਕੇ ਦੇਣ ਤੋਂ ਵੀ ਡਰਦੇ ਨੇ, ਤੇ ਲੋਕ ਉਸ ਬਿਮਾਰੀਆਂ ਨਾਲ ਲੋਕ ਜੂਝ ਰਹੇ ਨੇ, ਮਰ ਰਹੇ ਨੇ, ਤੇ ਹਾਲਾਤ ਜਿਹੜੇ ਨੇ ਤਰਸਯੋਗ ਬਣ ਚੁੱਕੇ ਨੇ ਹਰ ਪੱਖੋਂ। ਸੋ ਇਸ ਕਰਕੇ ਮੈਂ ਸਮਝਦਾ ਕਿ ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਕਿਸਾਨੀ ਦੀ ਰਾਖੀ ਕਰਨ ਦੇ ਲਈ, ਪੰਜਾਬ ਦੇ ਨੌਜਵਾਨਾਂ ਦੀ ਰਾਖੀ ਕਰਨ ਦੇ ਲਈ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਘਰ ਘਰ ਜਾ ਪਹੁੰਚਿਆ ਉਹਦੇ ਤੋਂ ਬਚਾਉਣ ਦੇ ਲਈ, ਕਿਉਂਕਿ Shromni Akali Dal ਜਿਹੜਾ ਹੈਗਾ ਪੰਜਾਬ ਦੀ ਮੇਨ ਧਿਰ ਹੈ, ਮੇਨ ਜ਼ਿੰਮੇਵਾਰੀ ਹੈ। ਸੋ ਇਸ ਕਰਕੇ ਪੰਜਾਬ ਨੂੰ ਬਚਾਉਣਾ ਚਾਹੀਦਾ, ਇਹਨਾਂ ਸਰਕਾਰ ਵੱਲ ਨਹੀਂ ਦੇਖਣਾ ਚਾਹੀਦਾ, ਕਿਉਂਕਿ ਇਹ ਸਰਕਾਰ ਦੀ ਬਾਗਡੋਰ ਜਿਹੜੀ ਹੈਗੀ ਆ ਕੇਜਰੀਵਾਲ ਹੈ ਤੇ Congress ਦੀ ਜਿਹੜੀ ਸਰਕਾਰ ਚੱਲਦੀ ਆ ਉਹ ਉੱਪਰ ਉਹਨਾਂ ਦਾ ਸੋਨੀਆ ਗਾਂਧੀ ਤੇ Rahul Gandhi ਨੇ। ਸਾਡਾ ਜਿਹੜਾ ਹੈਗਾ ਅਸੀਂ ਲੋਕਾਂ ਦੀਆਂ ਸੱਥਾਂ ਚੋਂ ਗੱਲਬਾਤ ਲੈਂਦੇ ਆ ਤੇ ਲੋਕਾਂ ਦੀ ਸੱਥਾਂ ਤੋਂ ਲੈ ਕੇ ਗੱਲਬਾਤ ਨੂੰ ਉਹਨੂੰ ਲਾਗੂ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਚੋਣ ਮੈਨੀਫੈਸਟੋ ਸਾਡਾ ਉਹ ਅਸੀਂ ਪੂਰਾ ਲਾਗੂ ਕਰਕੇ ਲੋਕਾਂ ਦੇ ਵਿੱਚ ਕੰਮ ਕਰਕੇ ਦਿਖਾਏ ਨੇ ਤੇ ਇਹਨਾਂ ਨੇ ਥੁੱਕ ਨਾਲ ਪਰੌਂਠੇ ਬਣਾ ਕੇ ਦਿਖਾਏ ਨੇ। ਸੋ ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਪੰਜਾਬੀਆਂ ਨੂੰ ਖਾਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸੁਚੇਤ ਹੋਵੋ। ਇਹਨਾਂ ਬਾਹਰਲੇ ਲੋਕਾਂ ਜਿਹੜੇ ਧਾੜਵੀ ਆਏ ਹੋਏ ਨੇ, ਇਹਨਾਂ ਧਾੜਵੀਆਂ ਨੂੰ ਆਪਾਂ ਕੱਢ ਸਕੀਏ। ਪਾਰਲੀਮੈਂਟ 'ਚ ਵੀ ਇਹਨਾਂ ਦਾ ਬੋਰਾ ਬਿਸਤਰਾ ਗੋਲ ਕਰਕੇ ਭੇਜੀਏ ਤਾਂ ਕਿ ਇਹਨਾਂ ਨੂੰ ਸਭ ਕੁਛ ਸਿੱਖ ਲੈਣ। ਤੇ ਜਿਹੜੇ 3 ਸਾਲ 2.5 ਸਾਲ ਰਹਿੰਦੇ ਨੇ, ਹੋ ਸਕਦਾ ਜੇ ਪਾਰਲੀਮੈਂਟ 'ਚ ਲੋਕ ਇਹਨਾਂ ਨੂੰ ਚੰਗਾ ਝਟਕਾ ਦਿੰਦੇ ਆ ਤਾਂ ਜਿਹੜੇ 2.5 ਸਾਲ ਰਹਿੰਦੇ ਆ ਹੋ ਸਕਦਾ ਮਾੜਾ ਮੋਟਾ ਲੋਕਾਂ ਦਾ ਕੰਮ ਕਰਕੇ ਦੇਣ। ਤੇ ਜੇ ਇਹ ਝਟਕਾ ਲੋਕਾਂ ਨੇ ਨਾ ਦਿੱਤਾ ਤਾਂ ਇਹਨਾਂ ਨੇ ਕੰਮ ਕੀ ਕਰਨਾ ਹੈ, ਹੋਰ ਚਾਂਬਲ ਕੇ ਪੰਜਾਬ ਨੂੰ ਬਰਬਾਦ ਕਰ ਦੇਣਾ। ਪਹਿਲਾਂ ਅੱਗੇ ਸਿੱਧੂ ਮੂਸੇਵਾਲਾ ਸਾਡਾ ਨੌਜਵਾਨ, ਜਿਵੇਂ ਉਹਦੀ ਸਿਕਿਉਰਿਟੀ ਦਾ ਮਸਲਾ ਸੀਗਾ ਜਿਹੜਾ ਉਹਨੂੰ ਲੀਕ ਕੀਤਾ ਤੇ ਉਹ ਲੀਕ ਕਰਨ ਦੇ ਨਾਲ ਸਾਡਾ ਨੌਜਵਾਨ ਸਾਡੇ ਕੋਲੋਂ ਖੋ ਗਿਆ। ਸੋ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਉਸ ਪਰਿਵਾਰ 'ਚ ਫਿਰ ਖੁਸ਼ੀਆਂ ਆਈਆਂ। ਪੰਜਾਬ 'ਚ ਖੁਸ਼ੀਆਂ ਖਿੜੇ ਤਾਂ ਸਕਦੀਆਂ ਜੇ ਪੰਜਾਬੀ ਆਪਣਾ ਕਮਰ ਕੱਸਾ ਕੱਸ ਕੇ ਆਪਣੀ ਜ਼ਿੰਮੇਵਾਰੀ ਨੂੰ ਸਮਝ ਲੈਣ।
ਓਕੇ,
ਪਾਰਟੀ ਪ੍ਰਧਾਨ ਸਰਦਾਰ Sukhbir Singh Badal, ਸਾਡੇ ਹਲਕੇ ਦੇ ਇੰਚਾਰਜ ਲਾਲਕਾ ਸਾਹਿਬ, ਸਾਰੀ ਸੰਗਤ ਨੇ ਨਾਲ ਰਲ ਮਿਲ ਕੇ ਜਥੇਦਾਰ ਨਿਯੁਕਤ ਕੀਤੇ ਨੇ, ਜੋ ਕਿ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ ਜਥੇਦਾਰ। ਆਉਣ ਵਾਲੀ ਸਰਕਾਰ ਅਕਾਲੀ ਦਲ ਦੀ ਬਣੂਗੀ, ਸਾਰੇ ਜਥੇਦਾਰ ਰਲ ਕੇ ਮਿਹਨਤ ਕਰਨਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਅੱਜ ਸਨਮਾਨ ਕੀਤਾ
ਪਾਰਟੀ ਪ੍ਰਧਾਨ ਸਰਦਾਰ Sukhbir Singh Badal ਅਤੇ ਹਲਕਾ ਇੰਚਾਰਜ ਦਾ ਬਹੁਤ ਬਹੁਤ ਧੰਨਵਾਦ ਲਾਲਕਾ ਸਾਹਿਬ ਦਾ, ਜਿਨ੍ਹਾਂ ਨੇ ਇੱਥੇ ਜਿਹੜੇ 11 ਆਏ ਨੇ ਸਰਕਲ ਪ੍ਰਧਾਨ ਅਤੇ ਸਾਡੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਜਨਰਲ ਸਕੱਤਰ ਲਾਇਆ ਗਿਆ, ਕੌਮੀ ਜਨਰਲ ਸਕੱਤਰ। ਸੋ।
ਸਰਕਲ ਦਾ ਤੁਹਾਨੂੰ ਜਥੇਦਾਰ ਲਗਾਇਆ ਗਿਆ, ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਕਿਸ ਤਰ੍ਹਾਂ ਘਰ ਘਰ ਲੈ ਕੇ ਜਾਣਾ?
ਜਿਹੜੇ ਅੱਜ ਲਾਲਕਾ ਜੀ ਨੇ ਆਪਣੇ 11 ਸਰਕਲ ਪ੍ਰਧਾਨ ਬਣਾਏ ਨੇ, ਉਹਨਾਂ ਦੇ ਵਿੱਚੋਂ ਸਾਨੂੰ ਭਾਦਸੋਂ ਦੇ ਵਿੱਚ ਸਰਕਲ ਦਾ ਪ੍ਰਧਾਨ ਬਣਾਇਆ। ਅਸੀਂ ਆਪਣੀ ਅੱਗੇ ਟੀਮ ਤਿਆਰ ਕਰਕੇ ਵੋਟਾਂ ਵਾਸਤੇ ਜਿਵੇਂ ਵੀ ਸਾਡੀਆਂ ਡਿਊਟੀਆਂ ਲਾਉਣਗੇ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜ਼ਿੰਮੇਵਾਰੀ ਨਾਲ ਨਿਭਾਵਾਂਗੇ ਤਾਂ ਕਿ ਸਾਡੀ ਸਰਕਾਰ ਅੱਗੇ ਵਾਸਤੇ ਬਣ ਸਕੇ।
ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਡਾ ਜਿਹੜਾ ਨਾਭਾ ਵਿਧਾਨ ਸਭਾ ਹਲਕੇ ਦੇ ਵਿੱਚ 11 ਜਥੇਦਾਰ ਬਣਾਏ ਨੇ, ਉਹ ਸਰਦਾਰ Sukhbir Singh Badal ਦੀ ਦਿਸ਼ਾ ਨਿਰਦੇਸ਼ ਹੇਠ ਲਾਲਕਾ ਸਾਹਿਬ ਦੀ ਸਿਫਾਰਸ਼ ਤੇ ਸਾਨੂੰ ਸਾਰਿਆਂ ਨੇ ਬਣਾਇਆ। ਅਸੀਂ ਪਾਰਟੀ ਨੂੰ ਪੂਰੇ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਤੇ ਪਾਰਟੀ ਦਾ ਸਿਰ ਉੱਚਾ ਕਰਾਂਗੇ।
ਸਾਡਾ ਹਲਕਾ ਇੰਚਾਰਜ ਨਾਭਾ ਸਰਦਾਰ ਮੱਖਣ ਸਿੰਘ ਜੀ ਲਾਲਕਾ ਵੱਲੋਂ ਜੋ ਨਾਭੇ ਦੇ ਸਰਕਲ ਪ੍ਰਧਾਨ ਬਣਾਏ ਗਏ ਨੇ, ਉਹ ਅਸੀਂ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ ਵੀ ਇਹਨਾਂ ਦੇ ਜੋ ਸਰਕਲ ਪ੍ਰਧਾਨ ਬਣਾਏ, ਸਾਡੇ ਤੇ ਵਿਸ਼ਵਾਸ ਪੈਦਾ ਕੀਤਾ, ਅਸੀਂ ਉਸ ਵਿਸ਼ਵਾਸ ਤੇ ਪੂਰਾ
ਸਨਮਾਨ ਦਿੱਤਾ ਕਿ ਉਹ ਇਹਨਾਂ ਦੀ ਸਿਫਾਰਿਸ਼ ਦੇ ਉੱਤੇ Shromni Akali Dal ਦੇ ਬਾਵਜੂਦ ਜਿਹੜੇ ਅਹੁਦੇਦਾਰ ਨੇਗੇ, ਉਹ ਬਣੇ ਨੇਗੇ। ਸੋ ਇਹਨਾਂ ਨੇ ਦਿਸ਼ਾ ਨਿਰਦੇਸ਼ ਵੀ ਦਿੱਤੇ ਨੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵੀ ਕਿਸ ਤਰ੍ਹਾਂ ਕੰਮ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ Shromni Akali Dal ਨੂੰ ਨਾਭੇ ਦੇ ਵਿੱਚੋਂ ਫਤਵਾ ਮਿਲੂਗਾ।